Т 찾아 кей oczywiście екендея ਹਾਂਜੀ ਕੀ ਨਾਮ ਹੈ ਆਪਕਾ? ਮਮਤਾ ਦੇਵੀ क्या बात हुई है यहां पे दो तो निशान साहब गरम लगाए तो मौत हो गया दोनों देत हो गए घटना कैसे घटी ये निशान साहब गरम से घटना हुई नहीं कोई करंट वगैरह लगा या कुछ और घटना हुई अच्छा कहाँ के लोग थे ये भुजई दे भुुआ के थे हां ठीक हाँ जी सर सर एक जड़ी घटना हुई है निशान साहब के नाल जड़ियां हैगियां दो मौतें हुई हैगियां की मामला है ਤੁਹਾਡਾ ਰਾਜਨਾ ਜੀ ਕੋਈ 9:30 ਵਜੇ ਸਾਨੂੰ ਸ਼ੰਕਰ ਹਸਪੀਟਲ ਤੋਂ ਡਾਕਟਰੀ ਚਿੱਟਾ ਆਈ ਸੀ ਜਿਹਦੇ ਵਿੱਚ ਲਿਖਿਆ ਸੀ ਕਿ ਦੋ ਬੰਦਿਆਂ ਦੀ ਡੈਥ ਹੋ ਗਈ ਹੈ ਦੋ ਬੰਦਿਆਂ ਨੂੰ ਸਿਵਲ ਹਸਪੀਟਲ ਜਿਲੰਦਰ ਦਾ ਰੈਫਰ ਕਰ ਦਿੱਤਾ ਜੀ ਉਹ ਅਸੀਂ ਫਿਰ ਚਿੱਟਾ ਹਾਸਲ ਕਰਕੇ ਮੌਕੇ ਤੇ ਗਏ ਆ ਜੀ ਪਿੰਡ ਸ਼ੰਕਰ ਕੋ ਸੰਧੂ ਗੋਦਵਾਲਿਆਂ ਦੀ ਨਾ ਜੀ ਜਗ੍ਹਾ ਆਪਣੀ ਬਣਾਈ ਪਈ ਹੈ ਖੇਤਾਂ ਦੇ ਵਿੱਚ ਉੱਥੇ ਉਹ ਪਹਿਲਾਂ ਉਹਨਾਂ ਨੇ ਛੋਟਾ ਨਿਸ਼ਾਨ ਸਾਹਿਬ ਲਾਇਆ ਸੀ ਐਤਕਿ ਉਹਨਾਂ ਨੇ ਥੜਾ ਬਣਾ ਦਿੱਤਾ ਇਹ ਵੱਡਾ ਨਿਸ਼ਾਨ ਸਾਹਿਬ ਲਾਇਆ ਸੀ ਉਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਤੇ ਉਤੇ ਹਾਈ ਵੋਲਟੇਜ ਤਾਰਾਂ ਲੰਗਦੀਆਂ ਸੀ ਜੀ ਉਹ ਜਿਹੜਾ ਨਿਸ਼ਾਨ ਸਾਹਿਬ ਸੀ ਉਹ ਹਾਈ ਵੋਲਟੇਜ ਤਾਰਾਂ ਵਾਲੇ ਨੂੰ ਉਲਰ ਗਿਆ ਜਿਹਦੇ ਨਾਲ ਉਹ ਪਾਈਪ 'ਚ ਕਰੰਟ ਆ ਗਿਆ ਜਿਹਨੇ ਬੰਦਿਆਂ ਨੇ ਫੜਿਆ ਸੀ ਉਹਨਾਂ ਨੂੰ ਗਰੰਟ ਲੱਗਣ ਕਰਕੇ ਦੋ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਆ ਬੂਟਾ ਸਿੰਘ ਸੀ ਜੀ ਦੀ ਉਮਰ ਕਰੀਬ 60-62 ਸਾਲ ਸੀ ਦੂਜਾ ਸੀਗਾ ਜੀ ਮੁੰਡਾ ਮਹਿੰਦਰ ਕੁਮਾਰ ਮਹਿੰਦਰ ਕੁਮਾਰ 40-45 ਸਾਲ ਦਾ ਸੀਗਾ ਜੀ ਦੋ ਬੰਦੇ ਇਹਦੇ ਜੀ ਇੰਜਰਡ ਹੋਏ ਆ ਜੀ ਦੋਹਾਂ ਜਣਿਆਂ ਦੀ ਮੌਕੇ ਤੇ ਮੌਤ ਹੋ ਗਈ ਆ ਦੋ ਬੰਦੇ ਜਿਹੜਾ ਉਹਨਾਂ ਦੇ ਘਰ ਦੇ ਨਾਲ ਤਾਲਮੇਲ ਕਰਕੇ ਜੋ ਵੱੜਦੀ ਕਾਰਵਾਈ ਕੀਤੀ ਜਾਏਗੀ ਤੇ ਸਰ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਨਾਮ ਵਗੈਰਾ ਕੀ ਆ ਇੰਜਰਡ ਜਿਹੜਾ 1000 ਜੀ ਮੁੰਡਾ ਕਰਨਦੀਪ ਸਿੰਘ ਉਦੀ ਉਮਰ 30 ਵੀ ਕੀ ਕਸਾ ਲਿਆ ਦੂਜਾ ਹੈਗਾ ਗੁਰਸਿੱਧ ਸਿੰਘ ਉਦੀ ਉਮਰ 19 ਕਸਾ ਲਿਆ ਉਹ ਇਹਨਾਂ ਕੋਲ ਆਪਣੇ ਰਿਸ਼ਤੇਦਾਰਾਂ ਕੋਲ ਆਏ ਸੀ ਉਹ ਜਿਲੰਧਰ ਦੇ ਰਹਿਣ ਵਾਲੇ ਦੋਵੇਂ ਤੇ ਸਰ ਕੋਈ ਉਹਨਾਂ ਨੇ ਕੰਪਲੀਟ ਵਗੈਰਾ ਕੀਤੀ ਹੋਵੇ ਜਾਂ ਕੁਝ ਵੀ ਕੀ ਉਹਨਾਂ ਦੇ ਵਾਕਸ ਨਾਲ ਕਨੈਕਟ ਕਰ ਰਹੇ ਆ ਜੀ ਜੋ ਬਿਆਨ ਦੇ ਨੂੰ ਤੇ ਬਤੌਰ ਕਾਰਵਾਈ ਕੀਤੀ ਗਈ ਤੇ ਡੈੱਡ ਬੋਡੀਆਂ ਪਰਿਵਾਰ ਦੇ ਹਵਾਲੇ ਕਰਤੀਆਂ ਡੈੱਡ ਬੋਡੀਆਂ ਆਲਰੇਡੀ ਇੱਕ ਪਰਿਵਾਰ ਜਿਹਦੇ ਸੀ ਉਥੋਂ ਹਸਪੀਟਲੋਂ ਲੈ ਕੇ ਸੀ ਠੀਕ